ਸਾਡੀ ਜ਼ਿੰਦਗੀ ਇੱਥੇ ਠਾ ਬੱਲੀਏ, ਸਾਨੂੰ ਅੜਗੜ ਦੀ ਪਰਵਾਹ ਬੱਲੀਏ।
ਆਹ।
ਹਨੀ ਫੜਨਾ ਮਜ਼ਾਕ ਥੋੜੀ ਆ, ਹਨੀ ਫੜਨਾ ਮਜ਼ਾਕ ਥੋੜੀ ਆ।
ਮਾਰ ਦੇ।
ਸਾਡੀ ਜ਼ਿੰਦਗੀ ਇੱਥੇ ਠਾ ਬੱਲੀਏ, ਸਾਨੂੰ ਅੜਗੜ ਦੀ ਪਰਵਾਹ ਬੱਲੀਏ।
ਆਹ, ਹੋਰ ਕਹਦੇ ਕੋਈ ਡਾਇਲੋਗ ਮਾਰ ਦੇ ਜੇ ਕੋਈ ਮਾਰਨਾ ਦਾ। ਹੋਰ ਪੁੱਤ ਮਾਰ ਦੇ। ਉਹ ਦੇਖੀ ਪੁੱਤ ਦੇਖੀ, ਉਹ ਪੈਰ ਦੇ ਨਾ।
ਪੈਰ ਤੇ ਨਾ ਸਤਾਲੀ।
ਉਹ ਉਹ ਕਈ ਫੜ ਫੌਜੀ ਮੁੰਡੇ ਤੋਂ ਕੱਬਾ ਹੀ ਸਵਾ।
ਉਹ ਫੜ ਲੱਗੇ ਫੜ। ਆ
ਮਾਰ ਦੇ ਡਾਇਲੋਗ ਫੇਕ ਦਾ ਜਿਹੜਾ।
ਜਾ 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 ਜਾ।
ਗੋਲੀ ਚਲਾ ਦੇ ਇੱਕ ਗੋਲੀ। ਛਾ ਛਾ।
ਠਾ।
ਔਰ ਇੱਥੇ ਜਿਹੜਾ ਡਾਇਲੋਗ ਮਾਰ ਕੇ ਗਿਆ ਸੀ, ਉਹ ਮਾਰ ਦੇ ਦੁਬਾਰਾ।
ਬੰਦ ਬਾਈ ਕੱਢ ਦੇ ਇੱਕ ਫਿਰ।
ਜੇ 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 ਵਾਲਾ ਕਰ ਦੇ ਡਾਇਲੋਗ।
ਕਿੱਥੋਂ?
ਬੰਦ ਬਾਈ ਐ ਇਦਾਂ ਘੁੰਮ ਕੇ।
ਨਹੀਂ ਨਹੀਂ, ਉਹ ਨਹੀਂ, ਤੂੰ ਜੇ ਜੇ ਵਾਲਾ ਡਾਇਲੋਗ ਮਾਰ ਦੇ ਆਪਣਾ।
ਬੰਦ ਬਾਈ ਮਾਰ ਪਹਿਲਾਂ, ਬੰਦ ਬਾਈ, ਬੰਦ ਬਾਈ ਮਾਰ।
ਜੀ ਆ ਜੀ ਆ ਜੀ।
ਨਹੀਂ, ਤੂੰ ਡਾਇਲੋਗ ਮਾਰ ਪੁੱਤ, ਤੂੰ ਰਹਿਣ ਦੇ, ਬੰਦ ਬਾਜੀ ਰਹਿਣ ਦੇ ਮਾਰਨ ਨੂੰ। ਉਹ ਪੱਕੀ ਸੜਕ ਆ ਪੁੱਤ, ਰਹਿਣ ਦੇ। ਡਾਇਲੋਗ ਮਾਰ ਦੇ, ਬੰਦ ਬਾਜੀ ਰਹਿਣ ਦੇ।
ਮੈਂ ਕੱਪੜੇ ਜਾਣ ਮੈਂ ਕਿਹਾ ਹਣੀ ਭਾਈ ਹੈ ਮੈਨੂੰ ਲੰਮਾ ਪਾਇਆ ਸੀ।
ਕੋਈ ਨਾ, ਮੇਰਾ ਨਾਂ ਲੈ ਲਈ ਕੋਈ ਨਾ। ਮੈਂ ਤਾਂ ਲਾਉਣਾ
ਕਹਿੰਦਾ ਆੜੀ ਭਾਈ ਨੇ ਘਰ ਜਾ ਕੇ ਦੱਸਣਾ ਮੈਨੂੰ ਲੰਮਾ ਪਾਇਆ ਸੀ।
ਮੈਂ ਕਹਾਂ ਮੈਂ ਕਹਾਂ ਮੈਨੂੰ ਹੈ ਨਾ ਮਿਹਨਤ ਨਹੀਂ ਕੀਤੀ ਹੈ ਇਹਨੇ ਮੈਂ ਹੈ ਲੰਮਾ ਪਾ ਗਿਆ, ਕਹਿੰਦਾ ਬਾ ਬੰਦ ਭਾਈ ਮੈਂ।
ਹਾਂ ਚੱਲ ਡਾਇਲੋਗ ਮਾਰ ਦੇ,
ਐਕਾ ਕਰ ਦੇ ਐ ਜਿੱਦਾਂ ਪਹਿਲਾਂ
ਡਾਇਲੋਗ ਮਾਰ ਦੇ।
ਟੱਟੀ ਨਾ ਨਿਕਲ ਜੇ ਸਾਰੇ ਤੇਰੀ।
ਓਏ
ਉਹ ਪਿੱਛੇ ਵੇਖ ਕੇ
ਉਹ ਡਾਇਲੋਗ ਵੀ ਕਰ ਲਾ ਕੋਈ।
ਯੇ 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 ਯੇ।
ਕਿਹਲੇ ਗਾਣਾ ਅਮਲੀ, ਅਮਲੀ ਵਾਲਾ ਗਾਣਾ।
ਅਮਲੀ
ਅਮਲੀ ਵਾਲਾ ਗਾਣਾ ਸੁਣਾ ਦੇ ਰਾਕੇ ਦਾ।
ਵਿਆਹ ਨਹੀਂ ਕਰਾਉਣਾ ਅਮਲੀ ਦਸ ਬੰਦੇ ਨੇ।
ਅਮਲੀ ਨਾਲ ਵਿਆਹ।
ਰਾਕੇ ਨੂੰ ਭੇਜ ਦੇਣੀ, ਆਪਣੇ ਕੋਲ ਰਾਕੇ ਭਾ ਦਾ ਨੰਬਰ ਵੀ ਹੈਗਾ ਆ। ਵਾਕਈ ਸਹੀ ਗੱਲ ਆ, ਰਾਤ ਨੂੰ ਹੀ ਭੇਜ ਦੇਣੀ ਆ। ਕਰ ਦੇ।
ਇਹਨੂੰ ਸਾਰੇ ਉੱਪਰੇ ਕਰੋ।
ਪਰੇ ਹੋ ਜਾਓ ਯਾਰ, ਸਾਰੇ ਜਾਣੇ ਪਰੇ ਹੋ ਜਾਓ ਮਾੜਾ ਜਿਹਾ ਗਰਾਊਂਡ 'ਚ।
ਗਰਾਉਂਡ ਦੇ ਗੱਡੀ ਦੇ ਕੋਲ ਖੜੇ ਹੋ ਜਾਓ ਯਾਰ।
ਚਲੋ ਕਰ ਗੱਡੀ ਕੋਲ ਚੱਲ ਜਾਓ ਯਾਰ। ਕਹਿੰਦਾ ਉਹ ਤੁਹਾਨੂੰ ਵੀਡੀਓ ਹੀ ਦਿਖਾ, ਦੇਖ ਲਿਓ।
ਨਹੀਂ, ਅਹ ਬਾਹਰ ਅੰਦਰ ਚਲੋ।
ਚਲੋ ਕਹਿੰਦਾ ਅੰਦਰ ਚਲੋ ਪਹਿਲਾਂ, ਅੰਦਰ ਚਲੋ
ਨਵੀਂ ਹੁਣ ਅੰਦਰ ਭੇਜਣਾ।
ਨਹੀਂ, ਤੁਸੀਂ ਇੱਥੇ ਰਹੋ ਸਾਰੇ ਇਹਨਾਂ।
ਸਾਰੇ ਜਾਣੇ ਚੱਲ ਜਾਓ ਮਾੜਾ ਜਿਹਾ, ਚੱਲ ਜਾਓ ਚੱਲ ਜਾਓ।
ਨਹੀਂ ਜਾਣਾ, ਅਸੀਂ ਅੱਧੇ ਖੜੇ ਰਹਿਣਾ।
ਚੱਲ ਪੁੱਤ ਕਰਦੇ, ਛੱਡ ਤੂੰ ਫੇ ਹੁਣ।
ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਅਮਲੀ ਦਸ ਬੰਦੇ ਨਹੀਂ, ਬੰਦੇ ਨਹੀਂ, ਬੰਦੇ ਨਹੀਂ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਅਮਲੀ ਦਸ ਬੰਦੇ ਨਹੀਂ।
ਓਏ ਫੌਜੀ ਯਾਰ, ਤੇਰਾ ਭਤੀਜਾ ਆ ਯਾਰ। ਮਾਰ ਓਏ, ਇੱਟ ਚੱਕ ਲਈ। ਓਏ ਓਏ ਓਏ। ਵਧੀਆ ਭਰਾ। ਤੇ ਗੁੱਸਾ ਕਿੱਥੇ ਫੌਜੀ ਦੇ ਆ?
ਨਹੀਂ ਉਹਨੇ
ਇਹ ਕਿਹੜੇ ਤੇ?
ਜੰਨੇ ਟੋਪੀ ਲਾਈ ਆ।
ਚੱਲ ਫੇਰ।
ਅੱਜ ਚਾਚਾ ਭਤੀਜਾ ਕੀ ਚਾਚਾ ਭਤੀਜਾ, ਚਾਚਾ ਭਤੀਜਾ ਦੋਨੀ ਉਹ
ਕੀ ਮਾਰਨ ਆਇਆ?
ਕਦੀ ਮਾਂ ਓਏ ਓਏ ਭੈਣ ਦੇ ਜਨਾਬ ਗੰਦੀ ਕਰ ਲਈ ਉਹਨੇ।
ਨਹੀਂ ਨਹੀਂ ਉਹਦੇ ਬਾਅਦ ਆਏ ਖਾਣੇ। ਮੁੜ ਕੇ ਰਿਹਾ।
ਕੰਧ ਨਾਲ ਇਦਾਂ ਟੱਚ ਹੋ ਗਿਆ ਨਾ, ਬਹਿਣਾ ਥੱਲੇ ਨੂੰ।